ਦੋਸਤੋ, ਅਸੀਂ ਡਾਹੁਣ ਡਏ ਆਂ ਹੁਣ ਪਾਣੀ। ਆਹ ਵੇਖੋ, ਇਹ ਬਹੁਤ ਮਾਰਦੀ ਆ ਵੀ ਸਿੰਗ, ਇਹ ਬਹੁਤ ਸਿੰਗ ਮਾਰਦੀ ਐ, ਬਹੁਤ ਸ਼ੈਤਾਨ ਐ। ਇਹ ਮੇਰੀ ਫੇਵਰੇਟ ਕਾਓ ਆ, ਫੇਵਰੇਟ ਕਾਓ। ਪੀ ਲਿਆ ਪੁੱਤ ਪਾਣੀ? ਪੀ ਲਿਆ? ਮੇਰਾ ਨਿੱਘਾ ਪਾਣੀ ਦਿੱਤਾ ਤੈਨੂੰ ਗੀਜ਼ਰ ਚੋਂ ਕੱਢ ਕੇ। ਚੱਲੀਏ, ਚੱਲੀਏ ਮੇਰਾ ਬੁੱਗਾ, ਚੱਲੀਏ। ਚੱਲ ਮੇਰਾ ਪੁੱਤ, ਚੱਲ। ਚਲੋ, ਚਲੋ, ਬੈਕ ਹੋ। ਹੋ ਜਾਓ, ਹੋ ਜਾਓ, ਹੋ ਜਾਓ ਮੇਰਾ ਪੁੱਤ, ਆ ਜਾਓ। ਚਲੋ ਵੀ ਦੋਸਤੋ, ਸਾਡੀ ਸਿੰਗਾਂ ਵਾਲੀ ਫੇਵਰੇਟ ਗਾਈ ਨੇ ਤੇ ਦੁੱਧ ਪਾਣੀ ਪੀ ਲਿਆ ਜੀ। ਚੱਲ ਮੇਰਾ ਪੁੱਤ ਹੁਣ ਬਾਹਰ। ਸੈਫੀ, ਕੁੱਟ ਪੈਣੀ ਤੈਨੂੰ। ਠੰਡ ਬੜੀ ਆ, ਪਾਣੀ ਕੀ ਪੀਣਾ ਡੰਗਰਾਂ ਨੇ, ਠੰਡ ਬਹੁਤ ਜ਼ਿਆਦਾ। ਵੇਖੋ, ਮੈਂ ਅੰਦਰ ਝਾੜੂ ਝੂੜੂ ਲਾ ਕੇ, ਸਫਾਈ ਕਰਕੇ ਫੇਰ ਉੱਥੇ ਬੰਨ੍ਹ ਦੇਣਾ ਅੰਦਰ। ਚਲੋ ਆ ਜਾਓ ਮੇਰਾ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਚਲੋ, ਚਲੋ ਮੇਰਾ ਪੁੱਤ, ਚੱਲ ਵੀ ਸ਼ੇਰਾ। ਹੁਣ ਅਸੀਂ ਆਪਣੀ ਕਾਲੋ ਨੂੰ ਪਾਣੀ ਡਾਹੀਏ। ਕਾਲੋ ਆ ਜੇ ਸਾਡੀ ਕਾਲੋ। ਚੱਲ ਮੇਰਾ ਪੁੱਤ। ਸੈਫੀ, ਤੈਨੂੰ ਕੁੱਟ ਪੈਣੀ ਆ ਜਾਂ ਤੂੰ ਦੰਦੀ ਵੱਢੀ ਮੇਰੀ ਗਾਈ ਨੂੰ। ਆ ਜਾ ਮੇਰਾ ਪੁੱਤ, ਇਹ ਆ ਜਾਓ। ਇਹ ਵੀ ਰੱਬ ਦੇ ਜੀਅ ਆ, ਜਿਹਨੇ ਸੇਵਾ ਕਰਨੀ ਬਹੁਤ ਜ਼ਰੂਰੀ ਆ। ਇਹਨਾਂ ਤੋਂ ਵੱਡਾ ਕੋਈ ਪੁੰਨ ਨਹੀਂ ਆ। ਸ਼ਾਬਾਸ਼। ਹੋਰ ਸੁਣਾਓ ਦੋਸਤੋ। ਨਹੀਂ, ਬਸ। ਹੋਰ ਸੁਣਾਓ, ਏਦਾਂ ਦਿਹਾੜੀ ਲੰਘ ਜਾਂਦੀ ਆ ਜੀ। ਕਦੀ ਬਾਹਰ ਕੰਮ ਕਰ ਲਓ, ਕਦੀ ਘਰ ਕੰਮ ਕਰ ਲਓ। ਇਹ ਜ਼ਿੰਦਗੀ ਦਾ ਇੱਕ ਟਾਈਮ ਪਾਸ ਹੀ ਆ, ਹੈ ਤੇ ਨਹੀਂ। ਹੋਰ ਸੁਣਾਓ, ਬਸ ਏਦਾਂ ਹੀ ਆ, ਟਾਈਮ ਪਾਸ ਹੀ ਕਰਨ ਡਏ ਜ਼ਿੰਦਗੀ ਦਾ, ਤੇ ਟਾਈਮ ਪਾਸ ਹੀ ਹੋਣਾ ਚਾਹੀਦਾ। ਹੋ ਵਾਹਿਗੁਰੂ। ਹੋਰ ਸੁਣਾਓ, ਠੰਡ ਅੱਜ ਬਹੁਤ ਆ, ਕੱਲ੍ਹ ਵੀ ਧੁੱਪ ਲੱਗ ਗਈ ਕਿ ਧੁੱਪ ਲੱਗ ਜਾਂਦੀ ਰਹੀ ਆ, ਅੱਜ ਬਹੁਤ ਜ਼ਿਆਦਾ ਠੰਡ ਆ। ਇਹ ਟਾਈਮ 11 ਵਜ ਚੱਲੇ, 11 ਵੱਜ ਹੀ ਗਏ ਆ, ਹਜੇ ਤੱਕ ਪੂਰੀ ਵੇਖੋ ਧੂੜ ਪਈ ਆ, ਪੂਰੀ ਧੂੜ ਪਈ ਆ ਜੀ। ਤੇ ਮੈਂ ਪਾਣੀ ਪੂਣੀ ਡਾਹ ਕੇ, ਐ ਝਾੜੂ ਝੂੜੂ ਲਗਾ ਕੇ, ਐ ਬਾਅਦ 'ਚ ਇਹਨਾਂ ਨੂੰ ਬੰਨ੍ਹ ਕੇ ਉੱਤੇ ਸੁੱਕ ਸੱਕ ਪਾ ਕੇ, ਘਿਓ ਘਾ ਪਾ ਕੇ ਇਹਨਾਂ ਨੂੰ ਡਾਲਡਾ, ਨਜ਼ਾਰੇ ਨਾਲ ਬਹਿਣਗੇ, ਪਰਦਾ ਪਾ ਦਾਂਗੇ ਅਗਾੜੀ। ਠੰਡ ਤੋਂ ਜਿੰਨਾ ਬਚਾਅ ਹੋਏ ਓਨਾ ਚੰਗਾ। ਹੋਰ ਸੁਣਾਓ ਮੇਰੇ ਦੋਸਤੋ, ਕੀ ਕਰਦੇ ਜੇ ਤੁਸੀਂ? ਫੋਲੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਦਿਆ ਕਰੋ ਯਾਰ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ।
ਸੋ ਹੁਣ ਆ ਗਈ ਚਾਹ। ਆਹ ਵੇ, ਚਾਹ ਲੱਗੇ ਆਂ ਪੀਣ। ਠੰਡ ਬੜੀ, ਤੁਹਾਨੂੰ ਪਤਾ ਡੰਗਰਾਂ ਨੂੰ ਕੰਮ ਕਾਰ ਕਰਕੇ ਆਏ ਆਂ। ਨਾਲ ਆ ਖੋਆ, ਖੋਏ ਦੀ ਪਿੰਨੀ, ਐ ਪੂਰੀ ਗਰਮਾ ਗਰਮ। ਹੋਰ ਸੁਣਾਓ, ਆ ਜਾਓ, ਛਕ ਲਓ ਚਾਹ ਪਾਣੀ। ਵੱਡੀ ਟੱਕੀ। ਹੋਰ ਮੰਨੂ ਸੰਧੂ ਦੀ ਵੀਡੀਓ ਤੁਸੀਂ ਵੇਖੀ ਹੋਣੀ ਆ, ਯੂਟਿਊਬ ਤੇ ਬਹੁਤ ਫੇਮਸ ਹੋਈ ਆ, ਸ਼ਾਰਟ ਪਾਇਆ। ਬਹੁਤ ਲੋਕਾਂ ਪਿਆਰ ਦਿੱਤਾ, ਬਹੁਤ ਸਬਸਕ੍ਰਾਈਬ ਕੀਤਾ, ਬਹੁਤ ਲਾਈਕ ਕੀਤਾ। ਧੰਨਵਾਦ ਤੁਹਾਡਾ। ਅਰਮਾਨ ਗਿਆ ਸਕੂਲੇ ਅੱਜ, ਲੇਟ ਹੋ ਗਿਆ ਹੈ ਅੱਜ ਵੀ, ਕੱਲ੍ਹ ਵੀ ਲੇਟ ਹੋ ਗਿਆ ਹੈ। ਤੇ ਅੱਜ 9:30 ਵਜੇ ਗਿਆ ਸਕੂਲ, 9:30 ਸਕੂਲ ਲੱਗਦਾ, 10 ਵਜੇ ਪਹੁੰਚਿਆ, ਅੱਧਾ ਘੰਟਾ ਲੇਟ ਹੋਇਆ। ਹੋਰ ਦੋਸਤੋ, ਕੋਈ ਗੱਲਬਾਤ? ਮਿਲਦੇ ਤੁਹਾਨੂੰ ਕੋਈ ਟਾਈਮ ਠਹਿਰ ਕੇ। ਉਸ ਟਾਈਮ ਦਾ ਇੰਤਜ਼ਾਰ ਕਰੋ। Bye, love you. Mannu ਹੋਣੀ ਪੀਣ ਡੇ ਆ ਚਾਹ, ਤੇ ਚਾਹ ਦੇ ਨਾਲ ਖਾਧਾ ਮੰਨੂ ਨੇ ਲੱਡੂ। ਕਿਹੜਾ ਲੱਡੂ ਖਾਧਾ ਇਹਨੇ? ਗੋਂਦਵਾਂ। ਭਾਜੀ ਆਈ ਹੈ ਕਿਤੇ ਘਰੋਂ। ਸੰਗਦਾ ਮੁੰਡਾ ਜੀ।
ਦਿਮਾਗ ਵਿੱਚ ਪੈ ਗਿਆ।
ਗੁੜ ਵਾਲੀ ਚਾਹ ਪੀਣ ਡਿਆ ਵਾ। ਪੂਰਾ ਡਿਆ ਠੰਡ ਦਾ ਇੰਜੋਏ ਕਰਨ। ਠੰਡ 'ਚ ਮਜ਼ੇ ਲੈਣ ਡਿਆ ਪੂਰੇ। ਨਾਲ ਦਾਦੂ ਵੀ ਆਏ ਨੇ।
ਗੋਲੀ ਕੱਢ ਦੇ, ਗੋਲੀਆਂ ਕਿੰਨੀਆਂ ਤੈਨੂੰ ਕੱਢ ਦੇ ਓਏ।
ਕਿੱਦਾਂ ਮੰਨੂ, ਚਾਹ ਸਵਾਦ ਆ?
ਧੁੱਪ ਲੱਗੀ, ਕੱਲ੍ਹ ਕਿੱਡੀ ਅੱਡੀ ਧੁੱਪ ਲੱਗੀ।
ਹੈਂ ਓਏ। ਸੁੱਖਾ ਆ, ਸੁੱਖਾ ਤੇ ਸੁੱਖੇ ਦਾ।
ਮੈਂ ਪਰੇ ਹੀ ਆਂ।
ਲੈ।
ਸੁੱਖਾ ਆਇਆ ਮੰਨੂ ਘਰ ਮੁੰਡੇ ਨੂੰ ਲੈ ਕੇ। ਤੇ ਸੁੱਖੇ ਨੇ ਮੱਝ ਲਿਆਂਦੀ ਆ ਨਵੀਂ। ਮੱਝ ਦੀ ਵਧਾਈ ਦੇਣ ਡਿਆ, ਲੱਡੂ ਵੰਡਣ ਡਿਆ ਪਿੰਡ 'ਚ। ਸੁੱਖੇ ਨੇ ਦਾੜ੍ਹੀ ਰੱਖ ਲਈ, ਕਹਿੰਦਾ ਸਰਦਾਰ ਬਣ ਜਾਣਾ ਹੁਣ। ਹੋਰ ਸੁੱਖਿਆ, ਕਿੱਦਾਂ ਫਿਰ?
ਵਧੀਆ।
ਕਿੰਨਾ ਦਿੰਦੀ ਮੱਝ ਦੁੱਧ?
12-13 ਕਿਲੋ।
ਬੱਲੇ ਬੱਲੇ, 12 ਜਾਂ 13 ਕਿਲੋ। ਵਧੀਆ ਮੱਝ ਫਿਰ ਚੋਟੀ ਦੀ ਲਿਆਂਦੀ ਹਰਿਆਣਿਓਂ ਲੱਗਦਾ।
ਉਹ ਵੇਚ ਕੇ ਨਵੀਂ ਲਿਆਂਦੀ ਆ?
ਹੋਰ।
ਕਿੰਨੇ ਦੀ, ਕਿੰਨੇ ਦੁੱਧ ਦਿੰਦੀ ਆ?
9 ਕਿਲੋ।
ਝੂਠ ਮਾਰਦਾ।
9।
70,000 ਦੀ ਮੱਝ ਲਿਆਂਦੀ ਆ।
ਹੁਣੇ 12 ਆਖਣ ਡਿਆ ਸੀ, ਹੁਣੇ 9 ਕਿਲੋ ਤੇ ਆ ਗਿਆ, ਘੜੀ ਕੁ ਨੂੰ ਭਾਵੇਂ 1.5 ਕਿਲੋ ਤੇ ਆ ਜੇ।
ਦੱਸਣ ਡਿਆ 9 ਕਿਲੋ ਦੁੱਧ ਆ।
ਇੱਕ ਵੇਲੇ ਦਾ?
ਨਾ, ਦੋਵਾਂ ਵੇਲਿਆਂ ਦਾ, ਇੱਕ ਦਾ ਤੇ ਲੱਖ 1.5 ਲੱਖ।
ਗਾੜੀ ਕਿਹੜਾ 2.5 ਲੱਖ ਕਰ ਦਿਆ ਇਹਨੇ।
ਮੈਂ ਆਖਿਆ ਇੱਕ ਵੇਲੇ ਦਾ।
ਨਹੀਂ ਨਹੀਂ, ਚੌਵਾਂ ਵੇਲਿਆਂ ਦਾ।
ਨਹੀਂ, ਹੈਗੀ ਝੋਟੀ ਉਹ ਵੀ ਲੱਖ ਤੋਂ ਉੱਪਰ ਹੀ ਉਹ ਵੀ।
ਨਹੀਂ, ਲੱਗਾ ਸੁੱਖਾ ਮੱਝਾਂ ਪਾਉਣ। ਸੁੱਖੇ ਨੇ ਮੱਝ ਲਿਆਂਦੀ, ਵਧੀਆ ਲਿਆਂਦੀ ਹਰਿਆਣੇ ਚੋਂ। ਹੋਰ ਇੱਕ ਬੁੱਕ ਕਰ ਆਇਆ, ਨਾਲ ਸਾਈ ਦੇ ਆਇਆ, 11,000 ਰੁਪਈਆ ਦੇ ਆਇਆ ਸਾਈ।
ਪੰਮਾ ਵਾ ਗਾੜੀ।
ਆ ਜਾਣੀ ਕੱਲ੍ਹ ਨੂੰ।
ਦੇ ਆਇਆ।
ਬੜੀ ਆ ਯਾਰ।
ਮੱਝਾਂ ਦੋ ਰੱਖ ਮੋਟੀਆਂ, 70-70 ਹਜ਼ਾਰ ਵਾਲੀਆਂ ਜਿਹੜੀਆਂ।
70-70 ਹਜ਼ਾਰ ਦੀ ਕਾਹਦੀ ਮੱਝ ਆਉਂਦੀ ਆ? ਮੱਝ ਘੱਟੋ ਘੱਟ ਲੱਖ ਰੁਪਈਏ ਦੀ ਚੰਗੀ।
ਲੱਖ ਰੁਪਈਏ ਦੀ ਮੱਝ।
60-70 ਹਜ਼ਾਰ ਦੀ ਮੱਝ ਬੜੀ ਵਧੀਆ ਮਿਲ ਜਾਂਦੀ ਆ।
ਨਹੀਂ, ਨਹੀਂ।
10-12।
ਉਹ ਇੱਥੋਂ ਦੀਆਂ ਨਾ, ਬਰੀਡ ਚ ਨਹੀਂ ਆਉਂਦੀਆਂ।
ਇਹ ਹੁਣ ਕਿ ਨੀਲੀ ਰਾਵੀ ਦੀ ਆ?
ਆਹੋ।
ਮੋਹਰਾ ਨਸਲ ਆ।
ਮੋਹਰਾ ਨਸਲ, ਪਿਓਰ ਮੋਹਰਾ ਨਸਲ ਆ।
ਪਿਓਰ।